ਮੈਂ ਦੋਨੋਂ ਬਲਾਕ ਪ੍ਰਧਾਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਤਿੰਨਾਂ ਦਾ, ਕਿ ਤੁਸੀਂ ਸਾਰਿਆਂ ਨੂੰ ਇੱਥੇ ਬੁਲਾ ਕੇ ਆਪਾਂ ਨੇ ਰੂਬਰੂ ਕੀਤਾ। ਅੱਜ ਮਹਿਲਾਵਾਂ ਵੀ ਸਾਡੀਆਂ ਭੈਣਾਂ ਆਈਆਂ। ਇਹ ਸੰਵਿਧਾਨ ਬਚਾਓ ਰੈਲੀਆਂ ਕਿਉਂ ਕਰਨੀਆਂ ਪਈਆਂ? ਕਿਉਂਕਿ ਅੱਜ ਦੀ ਪੀੜ੍ਹੀ ਨੂੰ ਸੰਵਿਧਾਨ ਦੇ ਨਾਲ ਕੋਈ ਮਤਲਬ ਨਹੀਂ ਰਿਹਾ। ਸੰਵਿਧਾਨ ਕੀ ਹੈ, ਕਿਹਨੇ ਲਿਖਿਆ ਹੈ, ਤੁਹਾਨੂੰ ਕੇਵਲ ਇਹ ਪਤਾ ਹੈ ਵੀ ਯਾਰ ਅੰਬੇਦਕਰ ਨੇ ਇੱਕ ਸੰਵਿਧਾਨ ਲਿਖਿਆ ਹੈ, ਲੇਕਿਨ ਇਹਦੇ ਪਿੱਛੇ ਕਿੱਡੀ ਵੱਡੀ ਘਾਲਣਾ ਘਾਲੀ ਗਈ ਹੈ, ਇਹਦੇ ਬਾਰੇ ਤੁਹਾਨੂੰ ਤੇ ਸਾਡੀਆਂ ਆਉਣ ਵਾਲੇ ਬੱਚਿਆਂ ਨੂੰ ਸ਼ਾਇਦ ਦੱਸਣ ਦੀ ਲੋੜ ਹੈ। ਇਸ ਸੰਵਿਧਾਨ ਨੂੰ ਬਣਾਉਣ ਵਾਸਤੇ 2 ਸਾਲ 11 ਮਹੀਨੇ ਤੇ 18 ਦਿਨ ਲੱਗੇ ਸੀ। ਔਰ ਬਾਬਾ ਸਾਹਿਬ ਅੰਬੇਦਕਰ ਨੂੰ ਇਹ ਜ਼ਿੰਮੇਵਾਰੀ ਕਿਹਨੇ ਦਿੱਤੀ? ਕਾਂਗਰਸ ਪਾਰਟੀ, ਮਹਾਤਮਾ ਗਾਂਧੀ ਨੇ ਤੇ ਜਵਾਹਰ ਲਾਲ ਨਹਿਰੂ ਨੇ। ਜਦੋਂ ਉਹਨਾਂ ਨੇ ਝਾਤ ਮਾਰੀ ਵੀ ਇਹ ਕੰਮ ਨੂੰ ਕੌਣ ਕਰ ਸਕਦਾ ਹੈ, ਤਾਂ ਉਹਨਾਂ ਨੇ ਇੱਕ ਐਸਾ ਪਛੜਿਆ ਵਿਅਕਤੀ, ਜਿਹੜੀਆਂ ਪਛੜਿਆ ਸ਼੍ਰੇਣੀਆਂ ਦੇ ਨਾਲ ਸੰਬੰਧਿਤ ਸਨ, ਤਾਂ ਜੋ ਸਾਰਿਆਂ ਦੀ ਦੇਖ ਰੇਖ ਕਰਕੇ ਉਹਨੂੰ ਚੇਅਰਮੈਨ ਬਣਾਇਆ ਤੇ ਨਾਲ ਉਹਨਾਂ ਦੇ ਇੱਕ ਡਰਾਫਟਿੰਗ ਕਮੇਟੀ ਬਣਾਈ ਗਈ। ਤੇ ਫਿਰ ਬਾਬਾ ਸਾਹਿਬ ਅੰਬੇਦਕਰ ਨੇ ਇਸ ਸੰਵਿਧਾਨ ਨੂੰ ਲਿਖਿਆ। ਯਾਰ, ਲਿਖਿਆ। ਇਹ ਸੰਵਿਧਾਨ ਬਣਨ ਤੋਂ ਬਾਅਦ ਆਪਣੀ ਜ਼ਿੰਦਗੀ 'ਚ ਕੀ ਪਰਿਵਰਤਨ ਆਇਆ? ਆਪਣੀ ਜ਼ਿੰਦਗੀ 'ਚ ਪਰਿਵਰਤਨ ਆਇਆ। ਪਹਿਲਾਂ ਆਪਾਂ ਰਾਜੇ ਮਹਾਰਾਜਿਆਂ ਦੀਆਂ ਪਰਜਾ ਹੋਇਆ ਕਰਦੇ ਸੀ, ਪਰਜਾ। ਇਹ ਸੰਵਿਧਾਨ ਤੋਂ ਬਾਅਦ ਸਾਨੂੰ ਆਪਣੀ ਨਿਆਂਇਕ ਅਧਿਕਾਰ ਮਿਲੇ, ਜਿਹੜੇ ਅਧਿਕਾਰ ਤੁਸੀਂ ਅੱਜ ਇਸਤੇਮਾਲ ਕਰਦੇ ਹੋ, ਤੁਸੀਂ ਕਹਿੰਦੇ ਹੋ ਸਾਡਾ ਹੱਕ ਹੈ। ਪਹਿਲਾਂ ਤਾਂ ਰਾਜੇ ਮਹਾਰਾਜੇ ਦੀ ਪਰਜਾ ਹੋਇਆ ਕਰਦੇ ਸੀ, ਜਦੋਂ ਦੇਸ਼ ਆਜ਼ਾਦ ਨਹੀਂ ਸੀ, ਗੋਰਿਆਂ ਨਾਲ ਰਲੇ ਸੀ। ਆ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵੱਡੇ ਕਿਲੇ ਬਣੇ, ਇਹ ਕੋਈ ਲੇਬਰ ਥੋੜੀ ਦਿੰਦੇ ਸੀ। ਇਹ ਵੱਡੀਆਂ ਕੰਧਾਂ ਕਿਉਂ ਸੀ? ਆਪਾਂ ਕਿਉਂ ਨਹੀਂ ਬਣਾਉਂਦੇ ਵੱਡੀਆਂ ਕੰਧਾਂ? ਲੇਬਰ ਲੱਗਦੀ ਹੈ, ਸੀਮੈਂਟ ਲੱਗਦਾ ਹੈ, ਰੇਤਾ ਲੱਗਦਾ ਹੈ। ਉਦੋਂ ਤੁਹਾਡੇ ਮੇਰੇ ਵਰਗੇ ਫ੍ਰੀ ਦੇ ਬੰਦੇ ਸੀ, ਮੁੱਠੀ ਭਰ ਦਾਣੇ ਇਹਨਾਂ ਨੂੰ ਦੇ ਦਿੰਦੇ ਜਾਂਦੇ ਸੀ ਖਾਣ ਵਾਸਤੇ। ਇਹ ਪਰਜਾ ਬਣ ਕੇ ਕੰਮ ਕਰਦੇ ਰਹਿੰਦੇ ਸੀ ਇਹ ਰਾਜੇ ਮਹਾਰਾਜਿਆਂ ਦੇ। ਇਹ ਵੈਸੇ ਤਾਂ ਰਾਜੇ ਮਹਾਰਾਜਿਆਂ ਤੋਂ ਜਿਹੜਾ ਅਧਿਕਾਰ ਖੋਹਿਆ, ਉਹ ਵੀ ਕਾਂਗਰਸ ਦੇ ਸਮੇਂ ਇੰਦਰਾ ਗਾਂਧੀ ਨੇ ਖੋਹਿਆ। ਸੋ ਮੇਰੇ ਕਹਿਣ ਤੋਂ ਭਾਵ ਇਸ ਕਰਕੇ ਅੱਜ ਸੰਵਿਧਾਨ ਬਚਾਓ ਸਭਾ ਰੱਖੀ ਗਈ ਹੈ। ਸੰਵਿਧਾਨ ਬਚਾਓ ਸਭਾ, ਜੇ ਸੰਵਿਧਾਨ ਨਾ ਹੁੰਦਾ, ਕਾਨੂੰਨ ਨਾ ਹੁੰਦਾ, ਤਾਂ ਤੁਹਾਨੂੰ ਜਿਹੜਾ ਮਰਜ਼ੀ ਫੜ ਕੇ ਕਾਲ ਕੋਠੜੀ ਭੇਜ ਦਿੰਦਾ।
ਅੱਜ ਕੀ ਹੋ ਰਿਹਾ ਹੈ? ਅੱਜ ਤਮਾਮ ਜਿਹੜੀਆਂ ਏਜੰਸੀਆਂ ਹੈ ਸਾਡੀਆਂ, ਜਿਹੜੇ ਅਦਾਰੇ ਹੈ, ਉਹਨਾਂ ਦਾ ਨਜਾਇਜ਼ ਇਸਤੇਮਾਲ ਹੋ ਰਿਹਾ। ਵਿਜੀਲੈਂਸ ਫੜ ਲਈ, ਈਡੀ ਆ ਗਈ, ਸੀਬੀਆਈ ਆ ਗਈ, ਇਨਕਮ ਟੈਕਸ ਆ ਗਿਆ, ਤੁਹਾਡੇ ਤੇ ਪਰਚਾ ਦੇਤਾ। ਆ ਸੁੱਖੀ ਹਾਰਾ ਜੀ ਤੇ ਪਰਚਾ ਦੇਤਾ 15 ਸਾਲ ਪੁਰਾਣਾ, ਐਵੇਂ ਹੀ ਕੱਢ ਕੇ ਵੀ ਤੇਰਾ ਵੀ ਆ ਬਈ। ਇੱਥੇ ਜਿਹੜਾ ਤੁਹਾਡਾ ਮੰਤਰੀ ਹੈ ਜੇ ਐਮਐਲਏ, ਉਹ ਆ ਮੇਰੇ ਅਗਲੀ ਲਾਈਨ ਵਾਲੇ ਸਰਪੰਚਾਂ ਤੇ ਸਾਰਿਆਂ ਤੇ ਪਰਚੇ ਦਿੱਤੇ ਹੈ। ਸਮਾਂ ਆ ਜਾਣ ਦਿਓ, ਪੂਰਾ ਹਿਸਾਬ ਕਿਤਾਬ ਵੀ ਕਰਾਂਗੇ, ਪਰ ਇਹ ਸੰਵਿਧਾਨ ਦੀ ਉਲੰਘਣਾ ਹੈ। ਇਸ ਕਰਕੇ ਜ਼ਰੂਰਤ ਪਈ ਕਿ ਸੰਵਿਧਾਨ ਦੇ ਬਾਰੇ ਚਰਚਾ ਕਰੀਏ, ਨਵੀਆਂ ਪੀੜ੍ਹੀਆਂ ਨੂੰ ਦੱਸੀਏ ਤੇ ਇਹ ਸੰਵਿਧਾਨ ਦੇ ਗੱਲ ਤੇ ਪਹਿਰਾ ਦਿਆਂਗੇ। ਹੁਣ ਤੁਸੀਂ ਆਖੋਗੇ ਵੀ ਯਾਰ, ਇੰਨੇ ਬੰਦਿਆਂ ਨਾਲ ਗੱਲ ਕਰਕੇ ਫਾਇਦਾ ਕੀ ਹੋਊਗਾ? ਜਿਹੜੇ ਭਗਤ ਸਿੰਘ ਹਰੀ ਸੀਗੇ ਜਾਂ ਲਾਲਾ ਲਾਜਪਤ ਰਾਏ ਵਰਗੇ ਲੋਕ ਸੀ ਜਾਂ ਮਹਾਤਮਾ ਗਾਂਧੀ, ਮੰਗਲ ਪਾਂਡੇ ਵਰਗੇ ਲੋਕ, ਇਹ ਛੋਟੀਆਂ ਛੋਟੀਆਂ ਸਭਾਵਾਂ ਕਰਦੇ ਸੀ ਪਹਿਲਾਂ। ਇਹਨਾਂ ਨੇ ਹੌਲੀ ਹੌਲੀ, ਉਦੋਂ ਮੋਬਾਈਲ ਤਾਂ ਹੁੰਦਾ ਨਹੀਂ ਸੀ, ਚਿੱਠੀ ਪੱਥਰ ਜਾਂਦਾ ਨਹੀਂ ਸੀ, ਫਿਰ ਇਹ ਜਾ ਜਾ ਕੇ ਛੁਪ ਛੁਪ ਕੇ ਦੂਜੇ ਬੰਦੇ ਨੂੰ ਸੁਨੇਹਾ ਦਿੰਦੇ ਸੀ ਕਿ ਮੈਂ ਉੱਥੇ ਆਵਾਂਗਾ। ਫਿਰ ਪੰਜ ਬੰਦੇ ਰਾਤ ਨੂੰ ਆਪਸ ਵਿੱਚ ਗੁਫ਼ਤਗੂ ਕਰਦੇ ਸੀ।